ਲੰਘੇ ਕੁਝ ਦਿਨਾਂ ਤੋਂ RS ਖਟੜਾ ਦਾ ਮਾਮਲਾ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ RS ਖਟੜਾ ਨੇ ਕੁਝ ਖਾਸ ਖੁਲਾਸੇ ਐਤਕੀ ਵੀ ਕੀਤੇ ਨੇ ਬੇਅਦਬੀ ਮਾਮਲਿਆਂ ਨੂੰ ਲੈ ਕੇ ਤੇ ਗੋਲੀकांਡ ਨੂੰ ਲੈ ਕੇ, ਜਿਸ ਤੋਂ ਬਾਅਦ ਵਿਵਾਦ ਹੁਣ ਵੱਖਰੇ ਪੱਧਰ ਦੇ ਉੱਤੇ ਵੱਧ ਗਿਆ। RS ਖਟੜਾ ਦੀਆਂ ਕੁਝ ਇੰਟਰਵਿਊਜ਼ ਆਉਂਦੀਆਂ ਨੇ, ਕੁਝ ਇੰਟਰਵਿਊਜ਼ ਵੱਖ-ਵੱਖ ਚੈਨਲਸ ਨੂੰ ਦਿੱਤੀਆਂ ਜਾਂਦੀਆਂ ਉਹਨਾਂ ਦੇ ਵੱਲੋਂ, ਔਰ ਉਹਨਾਂ ਇੰਟਰਵਿਊਜ਼ ਦੇ ਮੱਦੇਨਜ਼ਰ ਇੱਕ ਪ੍ਰੈਸ ਕਾਨਫਰੰਸ ਅਕਾਲੀ ਲੀਡਰਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਹੁਣ ਕੁਝ ਸਵਾਲ ਉੱਠੇ ਨੇ RS ਖਟੜਾ ਦੇ ਉੱਤੇ। ਇੱਕ ਕਾਨਫਰੰਸ ਹੋਈ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਮੌਜੂਦ ਸੀ ਔਰ ਉਹਨਾਂ ਨੇ RS ਖਟੜਾ ਦੇ ਉੱਤੇ ਹੀ ਸਿੱਧੇ ਨਿਸ਼ਾਨੇ ਸਾਧੇ ਨੇ। ਦਰਅਸਲ ਜਿੱਥੇ ਬੇਅਦਬੀ ਮਾਮਲਿਆਂ ਦੇ ਚੱਲਦੇ, ਗੋਲੀकांਡ ਮਾਮਲੇ ਦੇ ਚੱਲਦੇ sukhbirbadal ਘਿਰਦੇ ਨਜ਼ਰ ਆ ਰਹੇ ਸੀ, ਉੱਥੇ ਹੀ ਹੁਣ ਅਕਾਲੀ ਲੀਡਰਾਂ ਦੇ ਵੱਲੋਂ RS ਖਟੜਾ ਨੂੰ ਘੇਰਿਆ ਗਿਆ ਆ ਔਰ ਉਹਨਾਂ ਦੇ ਉੱਤੇ ਵੱਖ-ਵੱਖ ਕਿਸਮ ਦੇ ਇਲਜ਼ਾਮ ਲਾਏ ਗਏ ਨੇ। ਪਰ ਉਹਨਾਂ ਇਲਜ਼ਾਮਾਂ ਦੇ ਬਦੌਲਤ RS ਖਟੜਾ ਜਿਹੜੇ ਨੇ ਉਸ ਚੀਜ਼ ਦਾ ਸਿੱਧਾ ਤੇ ਸਪਾਟ ਇਲਜ਼ਾਮ ਜਵਾਬ ਦੇ ਤੌਰ ਤੇ ਉੱਤੇ ਦਿੰਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਮੈਂ ਇਹਨਾਂ ਚੋਂ ਕਿਸੇ ਦੇ ਵੀ ਸਵਾਲਾਂ ਦੇ ਜਵਾਬ ਦੇਣ ਦੇ ਲਈ ਸਮਰੱਥ ਨਹੀਂ ਹੈ, ਨਾ ਹੀ ਮੈਂ ਦੇਣੇ ਚਾਹੁੰਦਾ ਹਾਂ। ਉਹਨਾਂ ਨੇ ਕਿਹਾ ਕਿ ਮੈਂ ਲਾਇਬਲ ਹਾਂ ਜੇ ਮੈਨੂੰ ਕੋਈ ਮੀਡੀਆ ਪਰਸਨ ਸਵਾਲ ਪੁੱਛੇ, ਬਟ ਮੈਂ ਇਹਨਾਂ ਦੇ ਜਵਾਬ ਨਹੀਂ ਦਵਾਂਗਾ, ਨਾ ਹੀ ਮੈਂ ਜ਼ਰੂਰੀ ਸਮਝਦਾ। ਉਹ ਕਹਿੰਦੇ ਕਿ sukhbirbadal ਆਪ ਭਾਵੇਂ ਚਾਹਣ ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਨੇ, ਕਿਸੇ ਵੀ ਚੈਨਲ ਦੇ ਸਾਹਮਣੇ ਬੈਠ ਕੇ ਆਪਾਂ ਗੱਲ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ, ਪਰ ਬਾਕੀ ਦੇ ਸਪੋਕਸਪਰਸਨ ਜਿਹੜੇ akalidal ਦੇ ਨੇ ਉਹ ਮੇਰੇ ਨਾਲ ਨਾ ਸਵਾਲ ਜਵਾਬ ਕਰਨ, ਕਿਉਂਕਿ ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ। ਇਹ ਸਾਫ਼ ਤੌਰ ਦੇ ਉੱਤੇ RS ਖਟੜਾ ਨੇ ਜਵਾਬ ਦਿੱਤਾ। ਉਹਨਾਂ ਨੇ ਸਿੱਧਾ ਚੈਲੰਜ ਕੀਤਾ ਕਿ sukhbirbadal ਜਿੱਥੇ ਮਰਜ਼ੀ ਆ ਜਾਣ, ਜਿਹੜੇ ਮਰਜ਼ੀ ਚੈਨਲ ਦੇ ਉੱਤੇ ਆ ਕੇ ਬਹਿ ਜਾਣ ਔਰ ਮੇਰੇ ਨਾਲ ਭਾਵੇਂ ਡਿਬੇਟ ਕਰ ਲੈਣ, ਮੈਂ ਤਿਆਰ ਹਾਂ ਜਵਾਬ ਦੇਣ ਵਾਸਤੇ। ਉਸੇ ਨੂੰ ਲੈ ਕੇ RS ਖਟੜਾ ਉੱਤੇ ਵੀ ਸਵਾਲ ਖੜੇ ਨੇ, ਕਿਉਂਕਿ ਇੱਕ ਕਾਨਫਰੰਸ ਜਿਵੇਂ ਕਿ ਦੱਸਿਆ ਹੋਈ ਹੈ, ਉਸ ਕਾਨਫਰੰਸ ਦੇ ਵਿੱਚ RS ਖਟੜਾ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਗਏ। ਉਹਨਾਂ ਦੇ ਵਿੱਚੋਂ ਕੁਝ ਮੁੱਖ ਇਲਜ਼ਾਮ ਸੀਗੇ, ਜਿਨ੍ਹਾਂ ਇਲਜ਼ਾਮਾਂ ਨੂੰ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ RS ਖਟੜਾ ਜਿਹੜੇ ਨੇ ਉਹ KPS Gill ਦੇ ਬੜੇ ਨਜ਼ਦੀਕ ਸਨ, KPS Gill ਦੇ ਖਾਸਮ ਖਾਸ ਲੀਡਰ ਮੰਨੇ ਜਾਂਦੇ RS ਖਟੜਾ। ਇਹੋ ਜਿਹੇ ਇਲਜ਼ਾਮ ਜਿਹੜੇ ਨੇ ਉਹ ਅਕਾਲੀ ਲੀਡਰਾਂ ਨੇ ਲਾਏ ਨੇ ਔਰ ਇਹਨਾਂ ਦੇ ਜਵਾਬ ਦੇ ਇਵਜ਼ ਦੇ ਵਿੱਚ RS ਖਟੜਾ ਨੇ ਕਿਹਾ ਕਿ ਜਿਸ ਵੇਲੇ ਉਹ SSP ਸੀਗੇ ਉਸ ਵੇਲੇ DGP ਸੀ KPS Gill. ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਇੱਕ ਪੋਲੀਟੀਕਲ ਇੰਟਰੈਕਸ਼ਨ ਜਿਹੜਾ ਉਹ ਬਣ ਜਾਂਦਾ, ਇੱਕ ਪੋਲੀਟੀਕਲ ਲਿੰਕ ਬਣ ਜਾਂਦਾ। ਉਹ ਕਹਿੰਦੇ ਕਿ ਮੈਂ ਆਪਣੇ ਪੋਲੀਟੀਕਲ ਲਿੰਕਸ ਦੇ ਤੌਰ ਦੇ ਉੱਤੇ ਜ਼ਰੂਰ ਵਿਚਰਦਾ ਰਿਹਾ, ਇਸ ਤੋਂ ਜ਼ਿਆਦਾ ਕੋਈ ਨੇੜਤਾ ਮੈਂ ਹੋਰ ਐਕਸਪਲੇਨ ਨਹੀਂ ਕਰ ਸਕਦਾ। ਉਹ ਕਹਿੰਦੇ ਕਿ ਕਿਉਂਕਿ ਸੀ ਹੀ ਨਹੀਂ ਇਸ ਤੋਂ ਜ਼ਿਆਦਾ ਕੋਈ ਨੇੜਤਾ, ਹਾਲਾਂਕਿ ਇਲਜ਼ਾਮ ਲੱਗੇ ਨੇ ਕਿ ਉਹ ਜ਼ਿਆਦਾ ਨਜ਼ਦੀਕ ਸੀ KPS Gill ਦੇ, ਪਰ ਉਹਨਾਂ ਨੇ ਇੱਕ ਪੋਲੀਟੀਕਲ ਨੇੜਤਾ ਜਿਹੜੀ ਆ ਉਹ ਜ਼ਰੂਰ ਦੱਸੀ ਹੈ, ਇੱਕ ਪੋਲੀਟੀਕਲ ਰਿਸ਼ਤਾ ਜਿਹੜਾ ਉਹ ਜ਼ਰੂਰ ਦੱਸਿਆ। ਇਸ ਤੋਂ ਇਲਾਵਾ ਇਹ ਵੀ ਇਲਜ਼ਾਮ ਲਾਇਆ ਗਿਆ ਕਿ RS ਖਟੜਾ ਬਤੌਰ ਜਦੋਂ ਪੁਲਿਸ ਵਿੱਚ ਤਾਇਨਾਤ ਸਨ ਤਾਂ ਉਹਨਾਂ ਦੇ ਉੱਤੇ ਇਲਜ਼ਾਮ ਨੇ, ਉਹਨਾਂ ਦੇ ਹੱਥ ਰੰਗੇ ਹੋਏ ਨੇ ਨੌਜਵਾਨ ਸਿੱਖ ਮੁੰਡਿਆਂ ਦੇ ਖੂਨ ਦੇ ਨਾਲ, ਸਿੱਖ ਨੌਜਵਾਨਾਂ ਦੇ ਖੂਨ ਦੇ ਨਾਲ ਹੱਥ ਰੰਗੇ ਆ RS ਖਟੜਾ ਦੇ, ਇਲਜ਼ਾਮ ਲਗਾਇਆ ਗਿਆ ਕਾਨਫਰੰਸ ਦੇ ਵਿੱਚ। ਇਹਦਾ ਜਵਾਬ ਵੀ ਦਿੱਤਾ ਗਿਆ, ਕਹਿੰਦੇ ਕਿ ਪੁਲਿਸ ਮੁਕਾਬਲੇ ਬੇਸ਼ੱਕ ਹੋਏ ਨੇ, ਬਹੁਤ ਸਾਰੇ ਪੁਲਿਸ ਮੁਕਾਬਲੇ ਹੋਏ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਦਾਅਵਾ ਆ, RS ਖਟੜਾ ਦਾ ਦਾਅਵਾ ਆ ਕਿ ਦੋਵੇਂ ਪਾਸਿਆਂ ਦੇ ਲੋਕ ਜਿਹੜੇ ਨੇ ਉਹ ਨੁਕਸਾਨੇ ਗਏ ਨੇ, ਭਾਵੇਂ ਉਹ ਮਾਰੇ ਗਏ ਹੋਣ ਜਾਂ ਜ਼ਖਮੀ ਹੋਏ ਹੋਣ। ਔਰ ਹਵਾਲਾ ਦਿੰਦੇ ਨੇ ਹੁਣ ਤੱਕ ਦੇ ਵਾਪਰੇ ਸਭ ਤੋਂ ਵੱਡੇ ਮੁਕਾਬਲੇ ਦਾ, ਜਿਹੜਾ 1993 ਦੇ ਵਿੱਚ ਉਹਨਾਂ ਦੇ ਮੁਤਾਬਿਕ ਵਾਪਰਿਆ, ਜਨਵਰੀ 1993 ਗੁਰਦਾਸਪੁਰ ਦੇ ਵਿੱਚ, ਜਿੱਥੇ 10 ਅੱਤਵਾਦੀ ਉਹਨਾਂ ਨੇ ਢੇਰ ਕੀਤੇ ਸਨ। ਔਰ ਕਹਿੰਦੇ ਕਿ ਉਸ ਵੇਲੇ ਵੀ ਉਹਨਾਂ ਦਾ ਇੱਕ ASI ਅਤੇ ਇੱਕ ਕਾਂਸਟੇਬਲ ਆਪਣੀ ਜਾਨ ਖੋ ਬੈਠੇ ਸਨ। ਜੇ ਪੁਲਿਸ ਮੁਕਾਬਲਿਆਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਜ਼ਰੂਰ ਉਹ ਕਹਿੰਦੇ ਕਿ ਪੁਲਿਸ ਮੁਕਾਬਲੇ ਹੋਣਗੇ ਤਾਂ ਉਹਨਾਂ ਦੇ ਵਿੱਚ ਲੋਕ ਮਾਰੇ ਜਾਣਗੇ। ਉਹ ਸੁਭਾਵਿਕ ਹੁੰਦਾ ਹੈ ਕਿ ਜਦੋਂ ਤੁਸੀਂ ਮੁਕਾਬਲਾ ਕਰਦੇ ਹੋ ਤਾਂ ਤੁਸੀਂ ਪ੍ਰੋਨ ਹੁੰਦੇ ਹੋ ਸਡਨ ਅਟੈਕ ਦਾ, ਔਰ ਸਡਨ ਅਟੈਕ ਹੁਣ ਤੁਹਾਨੂੰ ਜ਼ਖਮੀ ਵੀ ਕਰ ਸਕਦਾ ਤੇ ਤੁਹਾਨੂੰ ਜਾਨੋਂ ਵੀ ਮਾਰ ਸਕਦਾ। ਇਹ ਤਾਂ ਪੁਲਿਸ ਫੋਰਸਸ ਔਰ ਆਰਮੀ ਫੋਰਸਸ ਜਿਹੜੀਆਂ ਹੁੰਦੀਆਂ ਨੇ, ਇਹ ਮਨ ਦੇ ਵਿੱਚ ਬਿਠਾ ਕੇ ਜਾਂਦੀਆਂ ਨੇ ਕਿ ਕਦੇ ਵੀ ਔਨ ਫੀਲਡ ਕੁਝ ਵੀ ਹੋ ਸਕਦਾ। ਔਰ ਉਹਨਾਂ ਨੇ ਇਹ ਜਵਾਬ ਜਿਹੜਾ ਉਹ ਸੁਭਾਵਿਕ ਤੌਰ ਤੇ ਦਿੱਤਾ। ਹੁਣ ਗੱਲ ਇੱਥੇ ਹੈ ਕਿ ਜਵਾਬ ਤਾਂ RS ਖਟੜਾ ਸਾਰੇ ਦੇ ਰਹੇ ਨੇ, ਪਰ RS ਖਟੜਾ ਦੇ ਸਵਾਲਾਂ ਦਾ ਜਵਾਬ akalidal ਕਿਉਂ ਨਹੀਂ ਦੇ ਰਿਹਾ? ਕਿਉਂ RS ਖਟੜਾ ਦੇ ਇਲਜ਼ਾਮ ਜਿਹੜੇ ਨੇ, ਜੋ ਸਵਾਲ ਉਹਨਾਂ ਨੇ ਖੜੇ ਕੀਤੇ ਨੇ, ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਲੋੜੀਂਦੇ ਜਵਾਬ ਜਿਹੜੇ ਨੇ ਉਹ ਪੇਸ਼ ਕਰ ਦਿੱਤੇ ਗਏ ਨੇ? ਇੱਥੇ ਆ ਕੇ ਕਿਤੇ ਨਾ ਕਿਤੇ ਅਕਾਲੀ ਲੀਡਰਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਇੱਥੇ ਆ ਕੇ ਕਿਤੇ ਨਾ ਕਿਤੇ akalidal ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਹੁਣ ਉਹ ਇਸ ਦੇ ਨਾਲ ਕਿਸ ਤਰ੍ਹਾਂ ਟੈਕਲ ਕਰਨਗੇ। ਖੈਰ, ਆਪਣੇ ਜਵਾਬ ਦੇ ਤੌਰ ਤੇ RS ਖਟੜਾ ਨੇ ਅੰਤ ਦੇ ਵਿੱਚ ਜ਼ਰੂਰ ਇੱਕ ਚੈਲੰਜ ਕੀਤਾ ਸੁਖਬੀਰ ਸਿੰਘ ਬਾਦਲ ਨੂੰ ਕਿ ਉਹ ਜਦੋਂ ਚਾਹਣ, ਜਿੱਥੇ ਚਾਹਣ ਆ ਕੇ ਮੇਰੇ ਨਾਲ ਡਿਬੇਟ ਕਰ ਸਕਦੇ ਨੇ, ਜਿਹੜੇ ਮਰਜ਼ੀ ਚੈਨਲ ਤੇ ਆ ਕੇ ਬਹਿ ਜਾਣ, ਅਸੀਂ ਉਸ ਚੈਨਲ ਤੇ ਬਹਿ ਕੇ ਗੱਲ ਕਰ ਲਵਾਂਗੇ। ਖੈਰ, ਸੁਖਬੀਰ ਬਾਦਲ ਕੀ ਉਹਨਾਂ ਦੀ ਗੱਲ ਮੰਨਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.